ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਉੱਠ ਕੇ ਤਿਆਰ ਹੋ ਗਏ, ਟਾਈਮ ਤਾਂ ਕਾਫੀ ਹੋ ਗਿਆ, ਨੌ ਸਾਢੇ ਨੌ ਹੋ ਗਏ ਤੇ ਨਿਆਗਰਾ ਫਾਲ ਚੱਲੇ ਅੱਜ ਅਸੀਂ ਘੁੰਮਣ। ਆ ਕਰਤਾਰ ਫਿਰਦਾ, ਸਵੇਰੇ ਹੀ ਆ ਗਿਆ ਸੀ ਮੇਰੇ ਕੋਲ, ਖੇਡਣ ਲੱਗ ਗਿਆ, ਅੱਧਾ ਘੰਟਾ ਹੋ ਗਿਆ ਉਹਨੂੰ, ਘੰਟਾ ਸਾਰਾ। ਇਹ ਵੀ ਤਿਆਰ ਹੋ ਗਏ ਸਾਰੇ ਜਾਣੇ। ਉਹਦੇ ਕੰਨ ਤੇ ਕੁਝ ਹੋ ਗਿਆ ਸੀ, ਤੇਲ ਲਾਇਆ ਸ- ਗਰਮ ਕਰਕੇ। ਕੀ ਹੋ ਗਿਆ ਸੀਗਾ?
ਉਹ ਪੀਅਰਸਿੰਗ ਕਰਾਈ ਆ ਨਾ, ਤਾਂ ਉਹ ਪੱਕ ਗਿਆ ਥੋੜਾ।
ਓਕੇ। ਆ ਕਰਤਾਰ ਫਿਰਦਾ। ਹਾਂ, ਹੈਲੋ ਕਰਦੇ, ਹੈਲੋ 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 ਹੈਲੋ।
ਖੜ ਜਾਂਦੀ ਆ ਟਾਕੇ ਸਾਡੀ।
ਆ ਕਾਟੋ ਆ ਗਈ।
ਤੇ ਫਿਰ ਮੈਨੂੰ ਆਏ ਸੀਗਾ, ਮੈਂ ਕਿਹਾ ਮੈਂ ਕੰਮ ਲੱਗੂਗੀ ਜੇ ਪੈਂਦੀ
ਲੈ ਜਾਓ।
ਇਹ ਤਾਂ ਉਹ ਜੀ ਖੜ ਜਾਂਦੇ ਟਾਕੇ 'ਚ ਸਾਡੀ ਚ ਜਾ
ਦੱਸ ਦਾਂਗੇ।
ਅੱਛਾ, ਕਿੱਡੀ ਵੱਡੀ ਆ ਨਾ।
ਕੇ।
ਇੱਕ ਮੇਰੀ ਨਣਦ ਦੇ ਜਵਾਕ ਹੋਣਾ ਆ, ਉਹਨੂੰ ਕੱਪੜੇ ਜਿਹੇ ਜਿਹੜੇ ਲਪੇਟਣਾ।
ਹਾਂ, ਆ ਦੇ ਦੱਸ ਨੇ ਇਹ ਰੋਟੀ ਖਾਣ ਆਉਣੀ ਆ।
ਲੈ ਆ ਦੇਖੋ ਕਿੱਡੀ ਵੱਡੀ ਕਾਟੋ ਬੈਠੀ ਆ।
ਰਹਿਤ ਕੇ
ਹੋ ਹੀ ਜਾਣਾ, ਬਾਕੀ ਦੇਖਦੇ ਹਾਂ, ਹੋ ਹੀ ਜਾਣਾ ਦਲਵਿੰਦਰ ਵੈਸੇ।
ਹੋ ਹੀ ਜਾਣਾ ਮੈਨੂੰ ਲੱਗਦਾ।
ਹਾਂ,
ਆ ਦੇ ਆ ਦੇ। ਲੈ,
ਹੋ ਜਾਣਾ, ਮੈਨੂੰ ਪਤਾ, ਦੋ ਟੇਚੀਆਂ।
ਕੱਲ ਨੂੰ ਮੀਂਹ ਪੈਣਾਗਾ ਫਿਰ ਹੁਣ।
ਚਲ ਵਧੀਆ ਵੀ ਨਿਕਲ ਆਏ।
ਕੱਲ ਨੂੰ ਮੀਂਹ ਆ।
ਕੱਲ ਨੂੰ ਮੀਂਹ ਆ, ਮੈਂ ਤਾਂ ਹੀ ਜਿੱਦ ਰੌਲਾ ਪਾਇਆ ਹੋਇਆ ਸੀਗਾ ਵੀ ਅੱਜ ਚਲੋ। ਮੰਮਾ ਕਹਿੰਦੇ ਸੀ ਨਹੀਂ, ਆਪਾਂ ਕੱਲ ਨੂੰ ਚੱਲਦੇ ਅੱਜ ਲੇਟ। ਮੈਂ ਕਿਹਾ ਵੀ ਨਹੀਂ,
ਮੈਂ ਕਿਹਾ ਵੀ ਹਲੇ ਇੱਕ ਵਜੇ ਤਾਂ ਸੁੱਤੇ ਆ।
ਕੋਈ ਨਹੀਂ, ਉੱਥੇ ਕਿੰਨੇ ਕੁ ਟਾਈਮ ਦਾ ਕੰਮ ਆ?
ਬਹੁਤ ਨਹੀਂ ਹੈਗਾ ਬਾਹਲਾ।
ਹੈ, ਇੱਕ ਦੋ ਘੰਟੇ ਮੁੱਕਦੇ ਨੇ ਉੱਥੇ, ਹਨਾ? ਹਮ, ਬਲਜਿੰਦਰ ਪਿੱਛੇ ਬੈਠ ਗਈ, ਅਸੀਂ ਅੱਗੇ ਬੈਠੇ ਹਾਂ ਦੋਨੇ ਜਣੇ। ਤੇ ਪਹਿਲਾਂ ਕੌਫੀ ਲਵਾਂਗੇ, ਹਰਲੀਨ ਕਹਿੰਦੀ ਕੌਫੀ ਪੀਣੀ ਆ ਪਾਪਾ, ਤੇ ਸਾਨੂੰ ਵੀ ਬਹਾਨਾ ਮਿਲ ਜਾਂਦਾ ਪੀਣ ਦਾ ਦੋਨਾਂ ਨੂੰ। ਸਾਨੂੰ ਵੈਸੇ ਤਾਂ ਐ ਹੁੰਦਾ ਦੋਨਾਂ ਨੂੰ ਵੀ ਨਾ ਹੀ ਪੀਏ।
ਗੱਲ ਸੀ।
ਚੌਪਰ
ਉਹਦੇ ਸਾਹਮਣੇ, ਉਹਦੇ ਸਾਹਮਣੇ ਆਊਗੀ ਬੈਂਕ ਦੇ ਟਿਮ ਦੇ, ਉਹ ਸੀ ਆ ਬਲੈਕ ਵਾਲਾ ਜਿਹੜਾ ਟਿਮ, ਕਾਰ ਵਾਸ਼ ਦੀ ਬੈਕ ਸਾਈਡ।
ਅੱਛਾ, ਸੱਬੇ ਆ ਗਿਆ। ਨਹੀਂ, ਇੱਥੇ ਤਾਂ ਨਹੀਂ ਆਏ ਸੀ ਅਸੀਂ। ਨਹੀਂ ਨਹੀਂ, ਇੱਥੇ ਨਹੀਂ ਆਏ।
ਠੀਕ ਹੈ ਤੇ ਇੱਥੇ ਤਾਂ ਰੰਗ ਲੈ
ਉਹ ਆ ਗਿਆ ਸਾਹਮਣੇ। ਕੌਫੀ ਪੀਣੇ ਉੱਥੇ ਚੱਲ ਕੇ। ਪਹਿਲਾਂ ਤੇਲ ਪਵਾ ਲੂਗੀ ਹਰਲੀਨ ਗੱਡੀ 'ਚ ਹੁਣ, ਉਹ ਤੋਂ ਬਾਅਦ ਫਿਰ ਕੌਫੀ ਆਰਡਰ ਕਰਕੇ,
ਆਹ ਕੱਢ ਲੈ, ਆਹ ਤਾਂ ਕੱਢ ਲਾ।
ਨਹੀਂ, ਮੈਂ ਪਾਈ ਰੱਖਣੀ ਹੈ ਤਾਂ।
ਉਹ ਤੋਂ ਬਾਅਦ ਕੌਫੀ ਆਰਡਰ ਕਰਕੇ ਅਸੀਂ ਅੱਗੇ ਨਿਕਲ ਜਾਂਗੇ ਫਿਰ ਨਿਆਗਰਾ ਫਾਲ ਲਈ। ਘੰਟੇ ਕੁ ਦੀ ਵਾਟ ਆ, ਘੰਟੇ ਸਵਾ ਘੰਟੇ ਦੀ ਵਾਟ ਆ ਇੱਥੋਂ। ਕੌਫੀ ਅਸੀਂ ਉੱਥੋਂ ਪੀ ਕੇ ਨਹੀਂ ਆਏ ਕਿਉਂਕਿ ਉਹਨਾਂ ਦੇ ਕੋਈ ਸਿਸਟਮ 'ਚ ਪ੍ਰੋਬਲਮ ਸੀਗੀ ਤੇ ਉਹ ਕਹਿੰਦੇ ਦੋ ਮਿੰਟ ਕਹਿੰਦੇ ਵੇਟ ਕਰ ਲਓ, ਗੱਡੀ ਪਾਰਕ ਕਰਕੇ ਨਾ ਅੰਦਰ ਦੀ ਆ ਜਾਓ, ਕਹਿੰਦੇ ਜੇ ਆਰਡਰ ਲੈਣਾ ਵੀ ਕੋਈ ਸਿਸਟਮ 'ਚ ਉਹਨਾਂ ਦੇ ਹੋਊਗੀ, ਟੈਕਨੀਕਲ ਇਸ਼ੂ ਆ ਗਿਆ ਹੋਊਗਾ। ਤੇ ਇਹ ਖਿੱਚ ਗਈ, ਕਹਿੰਦੀ ਮੈਂ ਨਹੀਂ ਕੌਫੀ ਪੀਣੀ ਹੈਗੀ, ਭੱਜੇ ਹੀ। ਬਲਜਿੰਦਰ ਦੱਸ ਕਿੱਡੀ ਗੱਲ ਸੀ ਇਹ ਹੈ ਬਲਜਿੰਦਰ?
ਹੂੰ।
ਉਹ ਉਹਨਾਂ ਨੇ ਕਿਹੜਾ ਕੋਈ ਜਾਣ ਕੇ ਕੀਤਾ, ਟੈਕਨੀਕਲ ਇਸ਼ੂ ਸੀਗਾ ਕੋਈ ਉਹਨਾਂ ਦੇ ਸਿਸਟਮ ਦਾ, ਤਾਂ ਕਰਕੇ ਆਰਡਰ ਨਹੀਂ ਕਲੀਅਰ ਹੋਇਆ ਉਹਨਾਂ ਦਾ।
ਲੱਚੜ।
ਹੁਣ ਜੇ ਇੱਥੋਂ ਕਾਫੀ ਨਾ ਮਿਲੀ, ਮੈਨੂੰ ਨਹੀਂ ਪਤਾ ਹੈਗਾ।
ਹੁਣ ਦੂਜ ਹੁਣ ਦੂਜੀ ਜਗ੍ਹਾ ਤੇ ਆਏ ਆਂਗੇ ਟਿਮ ਹਾਰਟਨ ਦੀ, ਹੁਣ ਇੱਥੇ ਆਰਡਰ ਕਰਾਂਗੇ। ਦੇਖਦੇ ਇੱਥੇ ਆਰਡਰ ਮਿਲਦਾ ਕਿ ਨਹੀਂ ਮਿਲਦਾ। ਹਰਲੀਨ, ਮਿਲ ਜਾਣਾ, ਦੇਖਦੇ ਆਂਗੇ।
ਇੱਥੋਂ ਤਾਂ ਮਿਲ ਹੀ ਜਾਣਾ। Half French and half double double and uh, one small triple triple. One small triple triple.
Yes, that's all. ਅਈਆ ਅੰਨੇ ਟਾਈਮ 'ਚ ਉੱਥੇ ਮਿਲ ਜਾਣੀ ਸੀ।
ਇੱਥੇ ਇੱਥੇ ਤਾਂ ਇੱਕ ਮਿੰਟ ਨਹੀਂ ਲੱਗਿਆ ਹੈਗਾ ਹਰਲੀਨ, ਉੱਥੇ ਕਿੰਨਾ ਟਾਈਮ ਲੱਗਿਆ ਨਾ। ਉਹਨਾਂ ਦੇ ਸਿਸਟਮ 'ਚ ਪ੍ਰੋਬਲਮ ਸੀ, ਉਹ ਕਿਹੜਾ ਚਾਅ ਸੀ ਉਹਨਾਂ ਨੂੰ ਆਪਾਂ ਨੂੰ ਤੰਗ ਕਰਨ ਦਾ, ਉਹਨਾਂ ਨੂੰ ਕਿਹੜਾ ਕੋਈ ਫਾਇਦਾ ਸੀ।
ਉਹਨਾਂ ਦੇ ਪੈਸੇ ਨਹੀਂ ਬਟਾਉਣੇ ਸੀ।
ਉਹਨਾਂ ਦੇ ਭਾਗ 'ਚ ਪੈਸੇ ਲਿਖੇ ਨਹੀਂ ਹੋਏ ਸੀ, ਪਰ ਮਾਲਕ ਨੂੰ ਤਾਂ ਉਸੇ ਨੂੰ ਗਏ ਨੇ ਸਾਰੇ, ਕਦੇ ਉੱਥੋਂ ਕਰਦੇ ਕਦੇ ਇੱਥੋਂ, ਹਨਾ ਹਰਲੀਨ?
ਜਿੰਨਾਂ ਦੇ ਪੈਸੇ ਦੇਣੇ ਹੁੰਦੇ ਆਪਾਂ ਉੱਥੇ ਦੇਣੇ ਹੁੰਦੇ ਆ।
ਆਹੋ।
ਆ ਸਕੂਲ ਵਾਲੇ ਬੱਚੇ ਜਾਂਦੇ, ਛੁੱਟੀ ਹੋ ਗਈ ਇਹਨਾਂ ਨੂੰ। ਕੁੜੀਆਂ ਨੇ ਜ਼ਿਆਦਾ, ਮੁੰਡੇ ਹਟ ਜਾਂਦੇ ਨੇਗੇ, ਹਨਾ। ਕਿੰਨੀ ਵਧੀਆ ਆ ਗਈ ਸਾਈਡ ਤੇ ਹੈ
ਨਹੀਂ, ਇਹ ਇਹ ਪਰਸ ਦੀ ਆ ਦੇਖਦੀ ਕਰਦੀ ਆ ਇਹ
ਰੋਡ, ਕਿੰਨੀ ਵਧੀਆ ਆ ਗਿਆ।
ਹਾਂ।
ਹੈ।
ਇਹ ਚੈੱਕ ਕਰ ਸਕਦੇ ਕਾਗਜ਼ ਹਨਾ ਕਿਸੇ ਦੇ ਵੀ ਰੋਕ ਕੇ। ਪੁਲਿਸ ਜਾ ਰਹੀ ਸੀਗੀ ਉਹ ਮੋਟਰਸਾਈਕਲਾਂ ਦੇ ਅੱਗੇ।
ਤੇਰੇ ਕਾਗਜ਼ ਹੈਗੇ ਆ?
ਆ ਸਾਈਡ ਤੇ ਸਮੁੰਦਰ ਟਾਈਪ ਆ ਗਿਆ ਕੁਛ, ਸਮੁੰਦਰ ਹੀ ਲੱਗ ਰਿਹਾ ਹਲੇ ਨੇ ਤਾਂ ਨਾ ਇਹ ਲੇਕ ਆ,
ਹਮ, ਨਹੀਂ ਨਹੀਂ, ਸਮੁੰਦਰ ਆ,
ਇਧਰੋਂ ਖਾਲੀ ਲੱਗ ਰਿਹਾ ਜਿਵੇਂ।
ਪਾਣੀ ਆ ਉੱਧਰ ਵੀ।
ਅੱਛਾ ਲਓ ਜੀ, ਨਿਆਗਰਾ ਨਾਇਗਰਾ ਪਹੁੰਚ ਗਏ ਅਸੀਂ।
ਉਹ ਨਾਇਗਰਾ,
ਉਹ ਕੀ ਆ?
ਨਾਇਗਰਾ ਦਾ ਰਿਵੋਲਵਿੰਗ ਰੈਸਟੋਰੈਂਟ।
ਰਿਵੋਲਵਿੰਗ ਰੈਸਟੋਰੈਂਟ। ਇਹ ਤਾਂ ਲੁਧਿਆਣੇ ਵੀ ਹੁੰਦਾ ਸੀ ਬਹੁਤ ਟਾਈਮ ਪਹਿਲਾਂ, ਹੁਣ ਤਾਂ ਪਤਾ ਨਹੀਂ ਹੈਗਾ ਕਿ ਨਹੀਂ। ਰਿਵੋਲਵਿੰਗ ਰੈਸਟੋਰੈਂਟ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ। ਲੈਫਟ ਮਾਰਨਾ ਆਪਾਂ।
ਵਾ ਪਾਰਕ ਕਰਨੀ ਆ ਹੁਣ ਤਾਂ।
ਹਾਂਜੀ, ਇੱਕ ਨਾ ਵੱਜ ਗਏ ਨਹੀਂ, ਇੱਕ ਵਜੇ
ਸਾਢੇ ਬਾਰਾਂ।
ਸਾਢੇ ਬਾਰਾਂ ਹੋ ਗਏ ਤੇ ਸਾਨੂੰ ਭੁੱਖ ਲੱਗੀ ਸੀ, ਬਲਜਿੰਦਰ ਰੋਟੀਆਂ ਬਣਾ ਲਏ ਸੀ, ਵਧੀਆ ਕੀਤਾ ਇਹਨੇ।
ਪੌਣੇ ਇੱਕ।
ਤੇ ਬਾਹਰ ਖਾਣੀ ਕਿਹੜਾ ਸੌਖੀ ਆ।
ਕਰ ਮਹਿੰਗੀ ਪੈਂਦੀ ਹੈ।
ਤੇ ਬਾਕੀ ਫਰੂਟ ਲਿਆਏ ਸੀ, ਸੇਬ, ਕੇਲੇ ਸੀਗੇ ਦੋ ਕੁ। ਹਲੇ ਤੂੰ ਕਿਹੜਾ ਰੋਟੀ ਖਾ ਰਹੀ ਸੀ?
ਮੈਂ ਫਰੂਟ ਖਾਊਂਗੀ, ਮੈਂ ਫਰੂਟ ਖਾਊਂ।
ਹੂੰ ਓਕੇ।
ਛੁੱਟੀ ਬਸ ਪਤਾ ਖਾ ਕੇ ਜਾਓ।
ਇਹਦਾ ਪਹਿਲਾਂ ਪੇਟ ਪੂਜਾ ਕਰ ਲਈ, ਫੇਰ ਜਾਵਾਂਗੇ ਨਿਆਗਰਾ ਫਾਲ ਦੇਖਣ। ਹੂੰ ਨਾਇਗਰਾ ਕਹਿੰਦੇ ਆ, ਨਾਇਗਰਾ
ਨਿਆਗਰਾ, ਨਿਆਗਰਾ।
ਨਿਆਗਰਾ ਫਾਲ, ਚਲੋ ਜਿਹੜਾ ਵੀ ਆ। ਹਾਂਜੀ, ਪਹੁੰਚ ਕੇ ਗੱਡੀ ਲਾਤੀ ਪਾਰਕਿੰਗ ਤੇ ਅਸੀਂ, ਤੇ ਹੁਣ ਜਾ ਰਹੇ ਹਾਂ ਪੇ ਕਰਨ ਪਾਰਕਿੰਗ ਦੇ ਪੈਸੇ। ਹੁਣ ਚੱਲੇ ਝਰਨੇ ਵੱਲ ਨੂੰ। ਕਿਵੇਂ ਲੱਗ ਰਿਹਾ ਰਜਿੰਦਰ, ਕਿਵੇਂ ਲੱਗ ਰਿਹਾ
ਜਾ ਕੇ ਪਤਾ ਲੱਗੂ ਉਹ ਜਾ ਕੇ ਪਤਾ ਲੱਗੂ।
ਹੈ? ਕਿਉਂ ਪਾਣੀ ਪਾਣੀ ਹੋਣਾ ਚਾਰੇ ਪਾਸੇ ਉੱਥੇ।
ਕਿੱਥੇ
ਉੱਥੋਂ ਹੀ ਜਾਣਾ ਪੈਣਾ ਅੱਗੇ ਉਹਦੀ।
ਉਹ ਤਾਂ ਜਾ ਰਹੇ ਸੀ ਉਦੋਂ।
ਇੱਥੇ ਪੂਰੀ ਰੌਣਕ ਆ ਨਾ। ਆ ਚੰਡੋਲ ਤੇ ਵੀ ਜਾਵਾਂਗੇ ਅਸੀਂ। ਉਹ ਆ ਗਿਆ ਸਾਹਮਣੇ ਨਾਇਗਰਾ ਫਾਲ, ਕਿੰਨਾ ਵੱਡਾ ਝਰਨਾ ਹਨਾ। ਇੱਧਰ ਸਾਹਮਣੇ ਉਹ ਬਿਲਡਿੰਗਾਂ ਅਮਰੀਕਾ ਦੀ ਦਿਖ ਰਹੀਆਂ ਨੇਗੀਆਂ, ਝੰਡਾ ਲੱਗਿਆ ਹੋਇਆ ਉੱਧਰ ਅਮਰੀਕਾ ਦਾ, ਨਿਆਗਰਾ ਫਾਲ।
ਉਹ ਉਧਰ ਜ਼ਿਆਦਾ ਪਾਣੀ ਉੱਡ ਰਿਹਾ ਹਨਾ ਪ੍ਰੈਸ਼ਰ ਨਾਲ। ਲਓ ਜੀ, ਪਹੁੰਚ ਗਏ ਨਿਆਗਰਾ ਫਾਲ ਤੇ। ਦੇਖੋ, ਝਰਨੇ ਝਰਨੇ ਚੱਲ ਰਹੇ ਹੈਗੇ। ਉਹ ਯੂ ਐਸ ਵਾਲੀ ਸਾਈਡ ਤੇ ਵੈਸੇ ਤਾਂ ਇਹ ਹੈ ਨਾ, ਹਨਾ ਕਿ ਨਹੀਂ?
ਕਿਹੜਾ?
ਯੂ ਐਸ ਵਾਲੀ ਸਾਈਡ ਤੇ ਲੱਗਦਾ।
ਉਹ ਉੱਧਰ ਆ ਦੇਖੋ, ਉੱਥੇ ਲੋਕ ਨੇ ਜਿਹੜੇ।
ਹਾਂ, ਥੱਲੇ ਕਿਸ਼ਤੀਆਂ ਚੱਲ ਰਹੀਆਂ ਨੇਗੀਆਂ, ਭਰ ਭਰ ਜਾਂਦੀਆਂ ਨੇਗੀਆਂ। ਪਾਣੀ ਉੱਤੇ ਪੈਂਦਾ ਹੋਊਗਾ, ਥੱਲੇ ਜਾਂਦੇ ਹੋਵਾਂਗੇ। ਆ ਲੈ ਕੇ ਜਾਂਦੇ ਨੇ, ਛੱਡ ਕੇ ਆਉਂਦੇ ਨੇ ਇਹਨਾਂ 'ਚ ਜਾ ਕੇ। ਬਹੁਤ ਵਧੀਆ ਜਗ੍ਹਾ, ਬੜਾ ਜੀ ਲੱਗਦਾ ਇੱਥੇ ਆ ਕੇ ਦੇਖ ਕੇ, ਜਾਣੀ ਦੇਖੀ ਜਾਓ ਪਾਣੀ ਕੰਨੀ। ਥੱਲੇ ਆ ਕਿਸ਼ਤੀਆਂ ਜਾਂਦੀਆਂ ਨੇ, ਲੋਕ ਬੈਠ ਬੈਠ ਜਾਂਦੇ ਨੇਗੇ। ਉਹ ਯੂ ਐਸ ਏ ਦੇ ਨੇ ਨੀਲੇ ਰੰਗ ਦੀ ਵ- ਉਹਨਾਂ ਦੇ ਪਾਉਂਦੇ ਨੇਗੇ ਰੇਨਕੋਟ ਜੇ, ਕਿਉਂਕਿ ਪਾਣੀ ਪੈਂਦਾ ਹੋਣਾ ਅੰਦਰ ਜਾ ਕੇ। ਇੱਧਰ ਆ ਰੈੱਡ ਪਾਉਂਦੇ ਨੇ ਇਹਨਾਂ ਦੇ। ਹਾਂਜੀ, ਬਹੁਤ ਵਧੀਆ ਲੱਗਿਆ ਇੱਥੇ ਆ ਕੇ ਤੇ ਹਵਾ ਬੜੀ ਵਧੀਆ ਲੱਗ ਰਹੀ ਹੈ ਤੇ ਠੰਡੀ ਆ। ਥੱਲੇ ਨਹੀਂ ਜਾਂਦੇ ਕਿਉਂਕਿ ਬਲਜਿੰਦਰ ਵੀ ਕਹਿੰਦੇ ਜਾਣਾ ਨਹੀਂ, ਹਰਲੀਨ ਵੀ ਕਹਿੰਦੇ ਜਾਣਾ ਨਹੀਂ, ਤੇ ਮੈਂ ਫਿਰ ਇਕੱਲਾ ਜਾ ਕੇ ਕੀ ਕਰੂੰਗਾ ਉੱਥੇ? ਟਾਈਮ ਲੱਗ ਜਾਣਾ ਅੱਧਾ ਪੌਣਾ ਘੰਟਾ, ਇਹਨਾਂ ਨੂੰ ਔਖਾ ਹੋ ਜਾਣਾ, ਬੋਰ ਹੋ ਜਾਣਗੀਆਂ ਇਹ। ਫਿਰ ਉਹ ਕਿਸ਼ਤੀ ਜਾਂਦੇ ਨਹੀਂ ਹੈਗੇ ਅਸੀਂ। ਆਲੇ ਦੁਆਲੇ ਵਧੀਆ ਸਾਹਮਣੇ, ਕਿਸੇ ਟਾਈਮ ਤਾਂ ਹੋ ਸਕਦਾ ਪੂਰਾ ਵੀ ਚੱਲਦੇ ਹੋਣ ਹਨਾ। ਉਹ ਦੇਖੋ ਤਾਂ ਗੋਲ ਆ, ਉਹ ਕਿਸ਼ਤੀ ਅੰਦਰ ਲੈ ਕੇ ਜਾਂਦੇ ਨੇ ਉਹ ਉੱਥੇ ਪਾਣੀ ਦੇ। ਉਹ ਦੇਖੋ, ਕਿਸ਼ਤੀ ਪਾਣੀ ਦੇ ਵਿੱਚ ਆ, ਰੇਨਕੋਟ ਪਵਾਉਂਦੇ ਆ ਇਹ। ਪੂਰਾ ਵਧੀਆ, ਅੱਜ ਦਾ ਦਿਨ ਤਾਂ ਵਧੀਆ ਲੰਘ ਜੂਗਾ ਇੱਥੇ ਹਨਾ। ਆਹ ਜ਼ਿਪ ਲਾਈਨ ਆ ਇੱਧਰ, ਇਹ ਦੇਖਾਂਗੇ, ਟਰਾਈ ਕਰਾਂਗੇ। ਹਾਂਜੀ, ਹੁਣ ਚੱਲੇ ਹਾਂ ਅਸੀਂ ਆਈਸਕ੍ਰੀਮ ਖਾਣ। ਉਹ ਪਾਰਲਰ ਹੈਗਾ ਆਈਸਕ੍ਰੀਮ ਦਾ ਇੱਧਰਲੇ ਪਾਸੇ, ਉੱਥੇ ਜਾਵਾਂਗੇ। ਹੈਂ, ਕੀ ਕਹਿ ਰਹੇ ਹੋ ਮੰਮਾ? ਹਾਂ, ਭੀੜ ਭੜੱਕਾ ਤਾਂ ਹੁੰਦਾ ਹੀ ਹੈ ਫਿਰ। ਅੱਜ ਤਾਂ ਅੱਜ ਤਾਂ ਨਾਲੇ ਵੀਕਐਂਡ ਨਹੀਂ ਹੈਗਾ, ਅਦਰਵਾਈਜ਼ ਤਾਂ ਬਹੁਤ ਹੁੰਦਾ ਹੋਊਗਾ ਇੱਥੇ ਹਨਾ। ਸ਼ਨੀਵਾਰ ਐਤਵਾਰ ਤਾਂ ਬਹੁਤ ਭੀੜ ਹੁੰਦੀ ਹੋਊਗੀ।